ਵਾਹਿਗੁਰੂ ਸਾਹਿਬ ਜੀ। ਫਰੀਦਾ ਬਾਰ ਪਰਾਇ ਬੈਸਣਾ, ਸਾਈਂ ਮੁਝੈ ਨ ਦੇਹ। ਜੇ ਤੂੰ ਏਵੈ ਰਖਸੀ, ਜੀਉ ਸਰੀਰੋ ਲੇਹ। ਫਰੀਦਾ ਬਾਰ ਪਰਾਇ ਬੈਸਣਾ, ਸਾਈਂ ਮੁਝੈ ਨ ਦੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ ਸੇਖ ਫਰੀਦ ਜੀ ਦੇ ਸ਼ਲੋਕਾਂ ਦੀ ਸੰਥਿਆ ਕਰ ਰਹੇ ਹਾਂ। ਅੱਜ ਬਤਾਲਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਫਰੀਦਾ ਇੱਥੇ ਜਮਕੀ ਲੱਗੇਗੀ। ਬਾਰ ਪਰਾਇ ਪੱਪਾ ਰਾਰੇ ਕੰਨਾ ਪਰਾ ਬੋਲ ਕੇ ਵਿੱਚ ਡਹਿ ਦੇਣੀ ਹੈ। ਈੜੀ ਸਿਹਾਰੀ ਐੜੇ ਦੇ ਨਾਲ ਐ ਐ ਪਰਾਇਆ, ਇਸ ਤਰ੍ਹਾਂ ਬੋਲਣਾ ਹੈ। ਬੈਸਣਾ ਇੱਥੇ ਵਿਸ਼ਰਾਮ, ਸਾਈਂ ਸੱਸੇ ਕੰਨਾਂ ਉੱਤੇ ਬਿੰਦੀ ਲਾਉਣੀ ਹੈ। ਮੁਝੈ ਮੰਮੇ ਔਂਕੜ ਉੱਤੇ ਅਧਿਕ ਝੱਜੇ ਦਲਾਵਾਂ, ਮੁਝੈ ਇੱਥੇ ਠਮਕੀ, ਨਾ ਦੇਹ ਆਹੇ ਸਿਹਾਰੀ। ਜੇ ਤੂੰ ਏਵੈ ਰਖਸੀ, ਏਵੈ ਵਵੇ ਦਲਾਵਾਂ ਵੈ, ਏਵੈ ਰਖਸੀ ਰਾਰੇ ਅਧਿਕ ਇੱਥੇ ਵਿਸ਼ਰਾਮ, ਜੀਉ ਊੜੇ ਔਂਕੜ ਸਰੀਰੋ ਲੇਹ ਹਾਹੇ ਸਿਹਾਰੀ। ਕੰਧ ਤੱਦੇ ਸਿਹਾਰੀ, ਕੁਹਾੜਾ ਇੱਥੇ ਜਮਕੀ, ਸਿਰ ਘੜਾ ਇੱਥੇ ਵਿਸ਼ਰਾਮ, ਵਾਣ ਕੈ ਸਰ ਇੱਥੇ ਕੈ ਵੱਖ ਬੋਲਣਾ, ਸਰ ਵੱਖ ਬੋਲਣਾ ਹੈ। ਦੂਸਰਾ ਪਾਠ ਕੈ ਸਰ ਬੋਲਿਆ ਜਾਂਦਾ ਹੈ, ਪਰ ਸੰਪਰਦਾਵਾਂ ਦੇ ਵਿੱਚ ਕੈ ਵੱਖ ਰਹਿ ਜਾਂਦਾ, ਸਰ ਵੱਖ ਰਹਿ ਜਾਂਦਾ ਹੈ। ਇੱਥੇ ਠਮਕੀ। ਲੋਹਾਰ ਲੱਲੇ ਹੋੜਾ ਲੰਮਾ ਕਰਕੇ ਬੋਲਣਾ ਲੋਹਾਰ। ਫਰੀਦਾ ਇੱਥੇ ਜਮਕੀ, ਹਉ ਲੋੜੀ ਸੋ ਆਪਣਾ ਇੱਥੇ ਵਿਸ਼ਰਾਮ, ਤੂੰ ਲੋੜੇ ਅੰਗਿਆਰ। ਫਰੀਦਾ ਇੱਥੇ ਜਮਕੀ, ਇੱਕ ਨਾ ਇਕੱਠਾ ਬੋਲਣਾ ਹੈ। ਆਟਾ ਅਗਲਾ ਇੱਥੇ ਵਿਸ਼ਰਾਮ, ਇੱਕ ਨਾ ਇਕੱਠਾ ਬੋਲਣਾ ਹੈ। ਇੱਥੇ ਠਮਕੀ। ਨਾਹੀ ਲੋਣ ਲੱਲੇ ਹੋੜਾ ਲੋਨ, ਆਣੇ ਔਂਕੜ ਲੋਨ, ਅੱਗੇ ਐੜੇ ਅਧਿਕ ਅੱਗੇ ਗਏ ਸੰਜਾਪਸਨ ਸੰਜਾਪ ਬੋਲ ਕੇ ਵਿੱਚ ਡਹਿ ਦੇਣੀ ਹੈ, ਫੇਰ ਬੋਲਣਾ ਸਨ, ਸੰਬੰਧਕ ਕਰਕੇ ਇਕੱਠਾ ਬੋਲ ਦੇਣਾ ਹੈ ਸੰਜਾਪ ਸਨ। ਇੱਥੇ ਵਿਸ਼ਰਾਮ। ਚੋਟਾਂ ਟਹਿ ਕੰਨਾਂ ਉੱਤੇ ਬਿੰਦੀ। ਖਾਸੀ ਖੱਖੇ ਕੰਨਾਂ ਉੱਤੇ ਅਧਕ ਸੱਸੇ ਬਿਹਾਰੀ ਖਾਸੀ, ਥੋੜਾ ਭਾਰਾ ਬੋਲਿਆ ਜਾਵੇਗਾ। ਕੌਣ ਨਾਣੇ ਔਂਕੜ। ਪਾਸ ਦਮਾਮੇ ਛੱਤ ਸਿਰ, ਇੱਥੇ ਵਿਸ਼ਰਾਮ। ਭੇਰੀ ਸੱਡੋ ਸੱਸੇ ਅਧਕ ਸੱਡੋ ਰੱਡ ਰਾਰੇ ਅਧਕ ਸੱਡੋ ਰੱਡ, ਇਹ ਭਾਰੇ ਬੋਲੇ ਜਾਣਗੇ। ਜਾਏ ਸੁੱਤੇ ਜੀਰਾਨ ਮਹਿ, ਇੱਥੇ ਵਿਸ਼ਰਾਮ। ਥੀਏ ਈੜੀ ਨਾ। ਅਤੀਮਾ ਗੱਡ ਗੱਗੇ ਅਧਕ। ਫਰੀਦਾ ਇੱਥੇ ਜਮ ਕੇ। ਕੋਠੇ ਮੰਡਪ ਮਾੜੀਆ ਉਸਾਰੇ ਦੇ, ਉਸਾਰੇ ਬੋਲ ਕੇ ਦੇ ਸੰਬੰਧਕ ਕਰਕੇ ਬੋਲਣਾ ਹੈ ਉਸਾਰੇ ਦੇ। ਭੀ ਗਏ ਕੂੜਾ ਸੌਦਾ ਸੱਸਾ ਊੜੇ ਔਂਕੜ ਸੌ ਦੱਦੇ ਕੰਨਾ ਸੌਦਾ, ਛੇਤੀ ਬੋਲਣਾ ਹੈ। ਕਰ ਗਏ ਗੋਰੀ ਗੱਗੇ ਹੋੜਾ ਰਾਰੇ ਬਿਹਾਰੀ ਉੱਤੇ ਬਿੰਦੀ ਗੋਰੀ ਆਏ ਪਏ। ਫਰੀਦਾ ਇੱਥੇ ਜਮ ਕੇ। ਖਿੰਥੜ ਮੇਖਾ ਅਗਲੀਆਂ, ਇੱਥੇ ਵਿਸ਼ਰਾਮ। ਜਿੰਦ ਇੱਥੇ ਠਮਕੀ। ਨਾ ਕਾਈ ਮੇਖ ਵਾਰੀ ਆਪੋ ਆਪਣੀ, ਇੱਥੇ ਵਿਸ਼ਰਾਮ। ਚੱਲੇ ਚੱਚੇ ਅਧਕ ਮਸਾਇਕ ਸੇਖ। ਫਰੀਦਾ ਖਿੰਥੜ ਮੇਖਾਂ ਅਗਲੀਆਂ ਜਿੰਦ ਨ ਕਾਈ ਮੇਖ ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।